ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੌਨ ਵਾਲਾ। ਜੌਨ ਵਾਲੇ ਪਿੰਡ ਦੇ ਵਿੱਚ ਆ ਮੈਂ, ਤੇ ਇਹ ਪਿੰਡ ਤੋਂ ਗਾਂਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਵਾ ਮਿੱਤਰੋ ਭਲੂਰ। ਹੱਦ ਦੋਵਾਂ ਜ਼ਿਲ੍ਹਿਆਂ ਦੀ ਮਿਲ ਗਈ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵੀਰ ਦਾ ਨਾਲ ਨਾਲ ਹੈਗਾ ਪ੍ਰੈਕਟਿਸ ਦਾ ਕੰਮ ਵੀ, ਤੇ ਨਾਲੇ ਵੀਰਾ ਮਿੱਤਰੋ ਜਾਨਵਰ ਸਾਂਭਦਾ ਘਰੇ, ਗਾਈਆਂ ਗੁਈਆਂ ਦੁੱਧ ਤੇ ਲਾਈਆਂ ਹੋਈਆਂ ਚੰਗੀਆਂ ਟੌਪ ਦੀਆਂ, ਦੇ ਨਾਲ ਬਰੀਡ ਲੈਵਲ ਤੇ ਵੱਛੀਆਂ ਵੀ ਤਿਆਰ ਕਰਦਾ ਬਾਈ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਬਾਈ ਦੇ ਕੋਲੇ ਅੱਜ ਪਹਿਲਣ ਵਹਿੜ ਤਿਆਰ ਹੋਈ ਹੈ ਮਿੱਤਰੋ, ਬਹੁਤ ਸੋਹਣੀ ਸੁਨੱਖੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰਾ ਰੇਟ ਕਰਦਾ, ਆਓ ਜਾਣਕਾਰੀ ਲੈਂਦੇ ਆ ਸਾਰੀ ਆਪਾਂ ਬਾਈ ਤੋਂ, ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਭਾਈ?
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ ਵੀਰੇ?
ਸਿਹਤਾਂ ਦੇ ਪਰਿਵਾਰ ਵੀਰੇ?
ਸਾਰੇ ਵਧੀਆ ਵੀਰੇ।
ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਨਾਮ ਮੇਰਾ ਬਈ ਤੇਜਿੰਦਰ ਸਿੰਘ।
ਕੀ ਨਾ? ਪੁਸ਼ਪਿੰਦਰ, ਤਜਿੰਦਰ।
ਤੇਜਿੰਦਰ ਸਿੰਘ।
ਤਜਿੰਦਰ ਬਾਈ, ਫਿਰ ਘਰ ਪਰਿਵਾਰ ਸੁਣਾ, ਚੜ੍ਹਦੀ ਕਲਾ 'ਚ ਆ?
ਵਧੀਆ ਵਧੀਆ ਸਾਰੇ, ਤੁਸੀਂ ਦੱਸੋ?
ਠੀਕ ਆ।
ਹਾਂ, ਓਕੇ ਦੀਆਂ ਵੋਟਾਂ।
ਵਾ ਤੇ ਆਪਾਂ ਪਿੱਛੇ ਜੇ ਇੱਕ ਵੱਛੀਆਂ ਦੀ ਵੀਡੀਓ ਪਾਈ ਸੀ ਹਨਾ?
ਹਾਂਜੀ ਹਾਂਜੀ ਬਈ।
ਠੀਕ ਆ, ਵੇਖੀਆਂ ਸਾਰੀਆਂ ਵੀਰੇ?
ਵੱਛੀ, ਹਾਂ ਬਈ।
ਠੀਕ ਹੈ ਵੀਰੇ। ਅੱਜ ਫਿਰ ਆਪਣੇ ਕੋਲੇ ਗਾਂ ਵਾ ਇੱਕ ਹਨਾ, ਇਹ ਕਿੰਨਵਾਂ ਸੂਆ ਵੀਰੇ?
ਹਾਂ, ਵੱਛੀ ਆ ਪਹਿਲੇ ਸੂਏ। ਇਹ ਪਹਿਲੇ ਸੂਏ ਪਲੂਣ ਵੱਛੀ ਨੇ ਸੂਣਾ ਬਈ।
ਠੀਕ ਹੈ ਵੀਰੇ।
ਹਾਂ, ਇਹਦੇ ਚਾਰ ਦਿਨ ਪੂਰੇ ਦਿਨ ਹੋਣ ਚ ਬਾਕੀ ਆ, ਬਾਕੀ ਕਰਮ ਵਾਲੀ ਪਤਾ ਨਹੀਂ ਕਿੰਨ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ? ਚਾਰ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਹੈ।
ਹਾਂਜੀ,
ਅੱਛਾ, ਕਿਹੜੇ ਸੀਮਨ ਦੀ ਵੀਰੇ ਆਪ ਆਏ
ਆਪ ਦਾ ਨਹੀਂ ਪਤਾ ਵੀਰੇ, ਸੀਮਨ ਇਹਦੇ ਚਾਲੀ ਇੱਕ ਛੱਬੀ ਦਾ ਸੀਮਨ ਲੱਗਾ ਵਾ ਡੈਨਮਾਰਕ।
ਵੀ ਆਪ ਦਾ ਇਹਦਾ ਨਹੀਂ ਪਤਾ, ਪਰ ਇਹਨੂੰ ਜਿਹੜਾ ਅੱਗੇ ਬੱਚਾ ਵਾ ਪੇਟ ਦੇ ਵਿੱਚ ਉਹ ਚਾਲੀ ਇੱਕ ਛੱਬੀ ਦਾ।
ਹਾਂ ਹਾਂ ਬਈ।
ਠੀਕ, ਸੈਕਸ਼ਨ ਭਰਿਆ ਸੀ ਕਿ ਨਾਰਮਲ ਵੀਰੇ?
ਨਹੀਂ, ਨਾਰਮਲ ਵੀਰੇ।
ਨਾਰਮਲ, ਠੀਕ ਹੈ।
ਹਾਂ, ਦਿਨ ਚਾਰ ਪਏ ਆ ਬਈ।
ਦਿਨ ਕਿੰਨੇ ਪਏ ਵੀਰੇ ਇਹਦੇ ਹਜੇ? ਚਾਰ ਤਰੀਕ ਤੋਂ ਦਿਨ ਮੱਝ ਹੈਗੀ ਆ, ਮਤਲਬ ਬਾਈ, ਛੱਬੀ, ਸਤਾਈ ਤਰੀਕ ਨੂੰ ਦਿਨ ਪੂਰੇ ਆ।
ਹਾਂ ਬਈ।
ਠੀਕ ਹੈ। ਕਿੰਨੇ ਕੁ ਦੁੱਧ ਦੀ ਮਾਂ ਦਾ ਸੀ ਵੀਰੇ?
ਮਾਂ ਦੇ ਹੇਠਾਂ ਬਈ ਯਾਰ ਪਹਿਲੇ ਸੂਏ ਉਹਨੇ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਸੀ, ਦੂਜੇ ਸੂਏ ਵੇਚਤੀ ਸੀ ਆਪਾਂ।
ਦੂਜੇ ਸੂਏ ਵੇਚਤੀ, ਠੀਕ ਆ।
ਹਾਂ,
ਹੁਣ ਇਹ ਵੀ ਇਹਦੇ ਤੋਂ ਕੀ ਉਮੀਦ ਕਰਦਾ ਵੀਰੇ?
ਉਮੀਦ ਇਹਦੀ ਵੀ ਉਹੀ ਛੱਬੀ ਸਤਾਈ ਕਿਲੋ ਦੁੱਧ ਨਾਰਮਲ ਦਊਗੀ ਬਈ।
ਦੇ ਦੂਗੀ। ਵੱਛੀ ਵੱਡੀ ਵੱਡੀ ਬਹੁਤ ਆ ਨਾ।
ਹਾਂ, ਵੱਡੀ ਬਹੁਤ, ਕੱਦ ਵੱਛੀ ਦਾ ਬਈ, ਠੰਡੀ ਸੀਲ, ਠੰਡੀ ਸੀਲ ਤਾਂ ਲੈ ਹੁਣ ਬੈਠਾ ਆ ਬਈ ਯਾਰ।
ਹੂੰ, ਵੇਲ ਵੂਲ ਸਾਰਾ ਕੁਝ ਹੀ ਓਕੇ ਆ ਜਾਵਾ। ਹੂੰ, ਨਹੀਂ ਠੀਕ ਆ ਵੀਰੇ।
ਹਾਂ,
ਤੋਰੀ ਮਾੜੀ ਜੀ ਵੀਰੇ ਇਹਨੂੰ ਕੱਢੀ ਬਾਹਰ ਨੂੰ ਭਰਾ। ਲੈ ਮਿੱਤਰੋ, ਪਲੂਣ ਵੱਛੀ ਆ, ਤੁਹਾਨੂੰ ਤੋਰ ਕੇ ਜੋ ਵਿਖਾਊਂਗਾ ਪਸੰਦ ਆਊਗੀ, ਕਿਉਂਕਿ ਵੈੜ ਨੂੰ ਲੇਵੇ ਲੂਵੇ ਦੀ ਤਿਆਰੀ ਬੜੀ ਜ਼ਬਰਦਸਤ ਆ। ਸਰੀਰ ਕਾ ਢਾਂਚਾ ਵੱਛੀ ਦਾ ਜਿਹੜਾ ਤੁਸੀਂ ਉਹ ਮਿੱਤਰੋ, ਇਹ ਨਹੀਂ ਗੱਲ ਹੈਗੀ ਕੋਈ ਤੁਹਾਨੂੰ ਪਸੰਦ ਨਾ ਆਊਗੀ। ਮੈਂ ਪਹਿਲਾਂ ਕਹਿਣਾ ਹੁਣ ਵੀ ਜਿਹੜੀ ਚੀਜ਼ ਚੰਗੀ ਆ ਚੰਗੀ ਕਹਿਣਾ ਆਪਣਾ ਨਿੱਜੀ ਫਰਜ਼। ਵੇਖੋ ਲੇਵਾ ਲੂਵਾ ਪੱਟਾ ਦੇ ਸੰਨ ਵਾਲਾ ਕਰਮ ਵਾਲੀ, ਕੋਈ ਕਹਿਣ ਵਾਲੀ। ਵੇਖੋ ਤੁਸੀਂ ਆ ਕੇ ਮਿੱਤਰੋ ਨੂੰ ਪਸੰਦ ਆਉਣ ਵਾਲੀਆਂ ਗੱਲਾਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਐਸੀ। ਤੂੰ ਤੋਰ ਲਈ ਵੀਰੇ ਲੰਮੀ ਮਾੜੀ। ਹੁਣ ਵੇਖੋ ਕਰਦੇ ਮਿੱਤਰੋ ਤਿਆਰੀ ਤੋਰੀ ਦੀ। ਲਿਆ ਵੀਰੇ ਮੋੜ ਲਿਆ ਬਾਈ, ਪੂਰੀ ਵੱਡੀ ਵੱਡੀ ਆ ਬਾਈ, ਇਹ ਨਹੀਂ ਗੱਲ ਹੈਗੀ ਕੋਈ ਤੁਹਾਨੂੰ।
ਤੇ ਸੰਨ ਚ ਹੀ ਲੇਵਾ ਰੱਖਦੀ ਸੀ ਬਾਂਤਰਾਂ ਉਹੀ ਅਮਾਨ।
ਹੂੰ, ਹੈ ਪੰਜ ਚਾਰ ਦਿਨ ਹੋਰ ਬਾਕੀ ਆ, ਬਹੁਤ ਸੋਹਣੀ ਤਿਆਰ ਹੋ ਜਾਣਾ ਇਹਨੇ ਯਾਰ।
ਹਾਂ ਹਾਂ,
ਇੱਕ ਵਾਰੀ ਹੋਰ ਮੋੜ ਲਈ ਵੀਰੇ, ਇੱਥੋਂ ਘੁਮਾ ਲਈ ਤੁਹਾਨੂੰ ਇੱਕ ਹੋਰ ਹੋਰ ਮੈਂ ਤੋੜ ਕੇ ਵਿਖਾ ਦਿੰਦਾ ਮਿੱਤਰੋ, ਕਿਉਂਕਿ ਕਲੀਅਰ ਹੋ ਜੂਗਾ ਜਮਾਂ। ਠੀਕ ਹੈ, ਹੁਣ ਵੇਖੋ ਲੇਵਾ ਲੂਵਾ ਇਹਦਾ ਬਈ। ਹੂੰ, ਲੈ ਆ ਵੀਰੇ ਮੋੜ।
ਐ ਠੰਡੀ ਠੁੰਡੀ ਤੇ ਬਈ ਐਵੇਂ ਹੁਣ ਬੈਠਾ ਲੈ ਛੱਡ ਕੇ ਰੱਸਾ ਲੈ।
ਹੂੰ, ਸਾਰੀਆਂ ਬਰੀਕੀਆਂ ਚੰਗੀਆਂ ਯਾਰ, ਸਫਾਈਆਂ ਬਹੁਤ ਚੰਗੀਆਂ ਵੱਛੀ ਦੇ ਵਿੱਚ, ਥਣ ਚੰਗਾ ਕੱਢਿਆ ਹੋਇਆ।
ਹਾਂ ਹਾਂ ਬਈ। ਹਾਂ,
ਚੱਲ ਬਾਹਲਾ ਨਹੀਂ ਤਾਂ ਬਈ ਵੀਹ ਬਾਈ ਕਿਲੋ ਦੁੱਧ ਤੋਂ ਤਾਂ ਜਾਂਦੀ ਨਹੀਂ ਨਾਰਮਲ ਸੇਵਾ ਦੇ ਉੱਤੇ ਵੀ, ਹਨਾ।
ਨਾਰਮ ਨਾਰਮਲ ਨਾਰਮ। ਹਾਂ, ਜੇ ਗਰਮੀ ਬਈ ਯਾਰ ਆਪਾਂ ਪੱਖੇ ਦੇ ਹੇਠਾਂ ਕੋਈ ਵੀ ਪਸ਼ੂ ਨਹੀਂ ਰੱਖੀਦਾ, ਨਾਰਮਲ ਬੋਰਡ ਦੇ ਹੇਠਾਂ ਬੰਨੀਆਂ ਹੋਈਆਂ ਆਪਣੀਆਂ।
ਤੇ ਗਰਮੀ ਵੀ ਘੱਟ ਮਨਾਉਂਦੀ ਹੋਊਗੀ ਬਈ, ਇਹ ਵੀ ਗੱਲ ਨਾਲ ਬੋਰਡ ਦੇ ਹੇਠਾਂ ਹੈ।
ਹਾਂ ਹਾਂ, ਪੱਖਾ ਬਸ ਕੱਲੀ ਘੋੜੀ ਨੂੰ ਲੱਗਾ ਪੱਖਾ, ਹੋਰ ਕਾਹੇ ਨੂੰ ਨਹੀਂ ਲੱਗਾ।
ਠੀਕ ਹੈ ਜੀ, ਪੱਖਾ ਘੱਟ ਵਰਤਦਾ ਤੂੰ। ਠੀਕ ਹੈ ਬਈ, ਠੀਕ ਹੈ ਵੀਰੇ। ਅੱਛਾ ਵੀਰੇ, ਇਹਦਾ ਰੇਟ ਫਿਰ ਕੀ ਰਹੂਗਾ ਬਾਈ?
ਰੇਟ ਆਦਾ ਸਰਵੇ ਵੀਰੇ ਆਪਾਂ ਦੇਣ ਲੈਣ ਅੱਸੀ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ।
ਅੱਸੀ ਹਜ਼ਾਰ ਰੁਪਏ ਦੇਣ ਲੈਣਾ, ਮਾਨਤਾਨ ਵਿੱਚੋਂ ਥੋੜਾ ਬਹੁਤਾ।
ਹਾਂ, ਥੋੜਾ ਘਣਾ ਮਾਨਤਾਨ ਹੋਊਗਾ ਬਈ, ਜ਼ਿਆਦੇ ਕੋਈ।
ਠੀਕ ਹੈ ਬਈ। ਲੈ ਮਿੱਤਰੋ, ਕਿਉਂਕਿ ਇਹੋ ਜਿਹੀ ਵੈਟ ਪੈਂਹਠ ਸੱਤਰ ਦੇ ਘਰੋਂ ਤੋਕੜ ਗੱਭਣ ਕਰਕੇ ਵੇਚ ਲਈਦੀ ਹੈ।
ਹਾਂ
ਜਦੋਂ ਦੁੱਧ ਸਤਾਰਾਂ ਅਠਾਰਾਂ ਕਿਲੋ ਹੋਵੇ, ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਹੋਵੇ, ਤਾਂ ਫਿਰ ਉੱਡ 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 ਗਾਹਕ ਪੈਂਦਾ ਹੁੰਦਾ ਮਿੱਤਰੋ, ਕਿਉਂਕਿ ਬਰੀਕੀ ਵਾਲੀ ਗਾਂ ਵਾ। ਵੈਟ ਦਾ ਮੂੰਹ ਬੜਾ, ਫੇਸ ਕੁਆਲਿਟੀ ਕਰੀ ਇਹਨੂੰ ਵੀਰੇ, ਮਾੜਾ ਵਿਖਾਈ ਜਾਂਦਾ।
ਲੈ।
ਇੱਧਰ ਵੇਖੋ ਮਿੱਤਰੋ ਫੇਸ ਤੁਸੀਂ ਕਰਮ ਵਾਲੀ ਦਾ। ਫਿਰ ਇੱਕ ਵਾਰੀ ਵੇਲ ਬੜੀ। ਕਿੰਨਾ ਕਰਦਾ ਵੀਰੇ? ਆਪ ਖੜੀ ਕੋਲੇ ਮਾੜਾ ਜਿਹਾ, ਤੇਰੇ ਮੋਢੇ ਤੋਂ ਲੰਘਦੀ ਆ ਬੱਚੀ।
ਹਾਂ ਬਈ, ਮੇਰਾ ਪੰਜ ਦਸ ਆ ਬਈ।
ਕਿੰਨਾ ਕਰਦਾ ਤੇਰਾ ਵੀਰੇ? ਪੰਜ ਦਸ ਆ। ਚਲ ਪੰਜ ਹੀ ਰੱਖ ਲੈਂਦਾ ਤੂੰ, ਦਸ ਘਟਾ ਦੇ ਤੂੰ ਧੌਣ ਤੋਂ, ਹਨਾ।
ਹਾਂ ਹਾਂ ਬਈ।
ਹੂੰ, ਅੱਛਾ ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਅਠਾਨਵੇਂ ਸੱਤ ਸੌ ਪੱਚੀ ਇਕਤਾਲੀ ਤਿੰਨ ਚੌਂਹਠ, ਅਠਾਨਵੇਂ ਸੱਤ ਸੌ ਪੱਚੀ ਇਕਤਾਲੀ ਤਿੰਨ ਚੌਂਹਠ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ। ਠੀਕ ਹੈ, ਹੁਣ ਇਹਨੂੰ ਵੱਛੀ ਕਰੀ ਤਾਂ ਲੇਵਾ ਵਿਖਾਈ ਆਪਾਂ ਕਹਿਣਾ ਇਹਨੂੰ, ਕਮਾਲ ਆ ਮਾੜਾ ਜਿਹਾ ਇਹਨੂੰ ਖੋਲੀ ਨਾ ਬਸ। ਹੁਣ ਵੇਖੋ ਮਿੱਤਰੋ ਕਿ ਲੇਵਾ ਤੁਹਾਨੂੰ ਕੋਈ ਥਣ ਦਾ ਸਾਈਜ਼ ਆਹ ਵੇਖ ਲਓ ਸਾਰਾ ਕੁਝ। ਠੀਕ ਆ, ਕਰਤਾ ਨਾ ਕਲੀਅਰ ਜਾਵਾਂ ਲੈ।
ਲੈ ਮਗਰ ਦੀ।
ਹੂੰ, ਵਾਕਈ ਯਾਰ ਸੀਲਪਣ, ਥਣ, ਲੇਵਾ ਸਭ ਕੁਝ ਹੀ ਪ੍ਰਮਾਤਮਾ ਨੇ ਜਿਹੜਾ ਵਾਧੂ ਦਿੱਤਾ ਹੋਇਆ ਇਹਨੂੰ, ਕੋਈ ਇਹ ਗੱਲ ਨਹੀਂ ਅੰਦਰ ਨਹੀਂ ਸਕਦਾ ਕੋਈ ਜਿਹਨੇ ਨਹੀਂ ਲੈਣੀ ਮੇਰੇ ਵਰਗੇ ਨੇ, ਉਹ ਭਾਵੇਂ ਕੁਛ ਮਰਜ਼ੀ ਕਹੀ ਜਾਵੇ ਇਹਨੂੰ ਆ ਕੇ, ਹਨਾ ਬਈ।
ਹਾਂ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ, ਗੱਲਬਾਤ ਲਈ ਨੰਬਰ ਸਕਰੀਨ ਤੇ।